ਪਰੇ ਹੋ ਜਾ।
ਉਰੀ ਧਰ ਦਿਓ।
ਉਹ ਇਹ ਤਾਂ ਕਰਨਾ ਨਹੀਂ ਕਿ ਹੁਣ ਕੰਮ ਜਾਂਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਲਓ ਜੀ, ਅੱਜ ਆਪਾਂ ਜਾਣਾ ਕਿਤੇ ਨਹੀਂ ਫਿਲਹਾਲ, ਤੇ ਆਪਾਂ ਅੱਜ ਘਰੇ ਆ। ਘਰੇ ਆਪਾਂ ਲਵਾਉਣ ਲੱਗੇ ਆ ਜੀ ਸੋਲਰ, ਤੇ ਅੱਜ ਆਏ ਹੋਏ ਨੇ ਬਾਈ ਹੋਣੀ ਫਿਟਿੰਗ ਕਰਨ। ਸਟਰਕਚਰ ਪਹਿਲਾਂ ਲਗਾਉਣਗੇ ਤੇ ਬਾਕੀ ਦੇਖਦੇ ਆ ਕਿਵੇਂ ਬਾਈ ਹੋਣੀ ਕੀ ਕਰਦੇ ਨੇ ਅੱਜ। ਤੇ ਜਿਵੇਂ ਜਿਵੇਂ ਬਾਕੀ ਪੂਰਾ ਪਲਾਂਟ ਲੱਗਦਾ ਜਾਊਗਾ, ਆਪਾਂ ਤੁਹਾਨੂੰ ਉਵੇਂ ਉਵੇਂ ਇਹਦੇ ਬਾਰੇ ਜਾਣਕਾਰੀ ਜੋ ਆਪਾਂ ਨੂੰ ਪਤਾ ਲੱਗੂ ਦਿੰਦੇ ਜਾਵਾਂਗੇ। ਤੇ ਚਲੋ ਆਜੋ ਦਿਖਾਉਂਦੇ ਆ ਬਾਈ ਹੋਣੀ ਕਿਵੇਂ ਕਰਦੇ ਨੇ ਸਟਰਕਚਰ ਫਿੱਟ।
ਲਓ ਜੀ, ਇੱਧਰ ਕਰਤੀ ਬਾਈ ਉਹਨਾਂ ਨੇ ਤਿਆਰੀ, ਮਿਣ ਮਣਈਆ ਕਰਕੇ ਵੱਢਣ ਲੱਗੇ ਹੋਏ ਨੇ। ਵੱਢ ਕੇ ਫੇਰ ਪੇਚ ਪਾ ਕੇ ਕਰਨਗੇ ਫਿੱਟ। ਤੇ ਚਲੋ ਦੇਖਦੇ ਹਾਂ।
ਵੜਤਾ ਬਾਈ ਉਹਨਾਂ ਨੇ ਸਮਾਨਾ। ਇੱਧਰ ਵੱਜ ਰਹੇ ਨੇ ਸਰਾਖ, ਵੱਢ ਕੇ ਹੋਊ ਇਹ ਫਿੱਟ।
ਲਓ ਜੀ, ਇੱਧਰ ਕਰਤੀ ਬਾਈ ਉਹਨਾਂ ਨੇ ਇੱਕ ਲੱਤ ਤਿਆਰ, ਤੇ ਆ ਵੀ ਥੱਲੇ ਵੀ ਕੁਛ ਸਮਾਨ ਪਿਆ ਜਿਹੜਾ ਸਾਰਾ ਹਲੇ ਵਰਤੋਂ 'ਚ ਆਉਣਾ, ਹਲੇ ਕੰਮ ਸ਼ੁਰੂ ਹੀ ਕੀਤਾ ਬਾਈ ਉਹਨਾਂ ਨੇ। ਤੇ ਚਲੋ ਦੇਖਦੇ ਹਾਂ ਆਪਾਂ ਅੱਗੇ ਅੱਗੇ ਕੀ। ਇੱਧਰ ਵੀ ਕੱਟ ਵੱਢ ਹੋਣ ਲੱਗੀ ਹੋਈ ਆ, ਪਹਿਲਾਂ ਕੱਟਣਾ ਵੱਢਣਾ ਫਿਰ ਜੋੜਨਾ, ਤੇ ਹਲੇ ਕੁਛ ਵੀ ਸਮਝ ਨਹੀਂ ਆ ਰਿਹਾ, ਦੇਖਦੇ ਹਾਂ ਕੀ ਬਣਦਾ। ਆਹ ਕਰਤੀ ਬਾਈ ਉਹਨਾਂ ਨੇ ਇੱਕ ਲੱਤ ਤਿਆਰ।
ਲਓ ਜੀ, ਇਹ ਥੱਲੇ ਉਹ ਬੇਸ ਜਿਹਾ ਤਿਆਰ ਹੋ ਗਿਆ ਵੀਰੇ, ਲੈਗ ਜੀ। ਤਿਆਰ ਕਰ ਰਹੇ ਨੇ ਬਾਈ ਉਹ ਸਟਰਕਚਰ।
ਤੇ ਲਓ ਜੀ, ਪਹਿਲਾਂ ਇੱਦਾਂ ਇਹ ਲੈਂਟਰ 'ਚ ਫਿੱਟ ਹੁੰਦਾ ਗਿੱਟੀਆਂ ਮਾਰ ਕੇ, ਉੱਤੋਂ ਫਰਸ਼ ਵਾਲੀ ਇੱਟਾਂ ਕੱਢ ਕੇ, ਤੇ ਫਿਰ ਬਜਰੀ 'ਚ ਇਹਨੇ ਬਜਰੀ ਵੀ ਭਰਨਗੇ ਇਹਨੇ ਇਹਦੇ ਵਿੱਚ, ਤੇ ਸਾਰਾ ਪ੍ਰੋਪਰ ਤਰੀਕੇ ਨਾਲ ਸੈੱਟ ਕਰਨਗੇ।
ਤੇ ਲਓ ਜੀ, ਕਰ ਗਏ ਬਾਈ ਹੋਣੀ ਸਟਰਕਚਰ ਫਿੱਟ। ਹਲੇ ਮਤਲਬ ਖੜਾ ਕੇ ਗਏ ਨੇ, ਅੱਜ ਪ੍ਰੋਪਰ ਹੋ ਜਾਣਾ ਫਿਟਿੰਗ। ਤੇ ਕੁਛ ਉੱਪਰ ਲੱਗ ਨਹੀਂ ਰਹੇ ਤੀ ਪੈਨਲ ਪੂਰੇ, ਕੁਛ ਇੱਥੇ ਲਾਏ ਨੇ ਪੈਨਲ। ਇਸ ਤਰ੍ਹਾਂ ਨਾਲ ਫਿਟਿੰਗ ਹੁੰਦੀ ਹੈ ਇਹਦੀ ਗਿੱਟੀ ਲਾ ਕੇ।
ਤੇ ਅੱਜ ਭਰਨਗੇ ਚ ਸੀਮੈਂਟ ਬਜਰੀ। ਉਹ ਲੱਗ ਗਿਆ ਉੱਪਰ ਸਾਰਾ ਸਟਰਕਚਰ, ਉੱਤੇ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ ਦਿਨ 'ਚ।
ਲਓ ਜੀ, ਇਹ ਹੋਣ ਲੱਗ ਗਿਆ ਹੁਣ ਅਰਥ, ਤੇ ਇੱਧਰ ਬਾਈ ਕੋਲ ਰਿਹਾ ਕੈਮੀਕਲ ਜਿਹੜਾ ਅਰਥ ਦੇ ਵਿੱਚ ਪੈਣਾ। ਤੇ ਚਲੋ ਦੇਖਦੇ ਹਾਂ ਅੱਗੇ।
ਸਾਰੀ ਬਾਰਡਰ ਤੇ ਸਾਲੀ ਬਹੁਤ ਖਤਰਨਾਕ ਮਿੱਟੀ ਆ ਭੈਣ ਦੀ। ਇੰਨੀ ਤਾਕੜੀ ਮਿੱਟੀ ਆ ਉਹ, ਬੋਕੀ ਜ਼ੋਰ ਮਾਰ ਲਿਆ ਮੈਂ ਯਾਰ ਮੁੰਡੇ ਨੇ, ਇੱਕ ਦਾ ਜ਼ੋਰ ਲਾ ਲਿਆ ਲਾਲੀ, ਫਰਕ ਨਹੀਂ ਹੋਇਆ।
ਲੇਖਾ ਕਿਹਨੂੰ ਦੇਣਾ?
ਪੂਰਾ ਜ਼ੋਰ ਮਾਰ ਕੇ ਮੈਂ ਕਿਹਾ ਪਿੰਡ ਜਾਣਾ, ਮੈਂ ਕਿਹਾ ਚਲੋ ਮੁੰਡੇ ਨੂੰ ਹਿੰਮਤ ਜੀ ਮਾਰੀ, ਉਹ ਨਵਾਂ ਹੁਣ ਤੂੰ
ਨਹੀਂ, ਲੇਖਾ ਕਿਹਨੇ ਲੇਖਾ ਕਿਹਨੇ ਦੇਣਾ?
ਟੱਪ ਕਰਿਆ ਬੰਦ।
ਚੱਲ
ਹਾਂ, ਕਰਿਆ ਵੀਰੇ।
ਮਾਰਨ ਦੋ ਬੋਕੀ ਫਿਰ ਇੱਟ ਦੇ ਬਰਾਬਰ ਕਰ ਦੀ ਚੰਗਾ, ਇੱਟ ਆ ਜਾਵੇ ਉੱਪਰ ਬਸ, ਥੋੜੀ ਉੱਚੀ ਰਹਿ ਜੂਗੀ ਫਿਰ ਤਾਂ।
ਇਹ ਹਿੱਟ
ਇੱਟ ਹੋਰ ਕਰ ਦੇ ਪੂਰਾ ਬਸ। ਹੁਣ ਤਾਂ ਵਿੱਚ ਬਣ ਨੂੰ ਫਿਰਦਾ ਇਹ ਪਿਆ ਬੋਕੀ ਉਰੀ ਧਰ ਦਿਓ ਫਿਰ, ਉਰੀ ਧਰ ਦਿਓ ਤਾਂ
ਪਰੇ ਹੋ ਜਾ। ਹੈ, ਉਹ ਇਹ ਤਾਂ ਕਰਨਾ ਨਹੀਂ ਕਿ ਹੁਣ ਕੰਮ ਜਾਂਦਾ। ਸੋਮਵਾਰ ਕਿਹੜੇ ਦਿਨ ਦਾ ਆਉਂਦਾ?
ਕੈਮੀਕਲ ਹੋਰ ਪਾ ਲਾ ਜੀ।
ਤਿਲਕਣਾ ਦਾ ਕਰਕੇ ਪਾ ਦੇਣ ਦੇ ਇਹਨੂੰ।
ਰੋਕੀ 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 ਰੋਕੀ, ਰੋਕ ਲਾ।
ਹੈ ਵੀ ਸੋਮਵਾਰ ਕਿਹੜੇ ਦਿਨ ਦਾ ਆਉਂਦਾ?
ਹਾਂ ਸੌ ਪਰ ਤੇ ਤੇ ਜਾਣਾ ਦਾ ਤਾਂ ਹੀ ਕਹਿੰਦਾ ਤੇਰੇ ਕਰਕੇ ਕਾਹਲੀ ਕਰਦੇ ਆ।
ਲਿਆ ਬਾਲਟੀ ਲਿਆ ਯਾਰ, ਕਿਹਦਾ ਗੱਲਾਂ ਬਹੁਤ ਮਾਰਦਾ ਤੂੰ, ਟਾਈਮ ਹੁੰਦਾ ਤੇਰਾ ਐ ਤੂੰ ਬਲੇਬੀ ਵਾਲੀ ਕੰਮ ਤੂੰ ਵੀ ਲੱਗ ਗਿਆ ਕਰਨ।
ਚੱਲ ਚੱਲ, ਕਹੂੰ ਕਿ ਬਸ ਕਰੀਏ, ਉੱਬਲ ਆਊਗਾ।
ਬਸ ਬਸ ਬਸ,
ਆ ਪਾ ਦੇ ਧੋ ਕੇ ਧੋ ਕੇ ਉਹ ਲੈ ਜਾ ਅੰਦਰ।
ਆਹ ਤਾਂ ਜੀ ਕੈਮੀਕਲ ਹੈ।
ਉਹਦੇ ਲੱਗ ਗਿਆ ਫਰਾਟੇ ਮਾਰਨ। ਹੂੰ,
ਹਾਂ ਜੀ,
ਲੈ ਚ ਪਾ ਥੋੜਾ ਜਿਹਾ, ਫਿਰ ਇਹਨੂੰ ਕਰਾਂ ਫਿੱਟ ਜਿਹਾ, ਫਿਰ ਇਹਨੂੰ ਫੇਰ
ਤਾਂ ਬਾਹਰ ਆਉ ਹੁਣ।
ਮੈਂ ਕਹਿੰਦਾ ਰਹਿਣ ਦੇ, ਫਿਰ ਦੇਖ ਕੇ।
ਨਹੀਂ ਪਤਲਾ ਹੋ, ਇਹ ਬਿਠਾ ਦੇਣਾ ਥੋੜਾ ਜਿਹਾ।
ਲਓ ਜੀ, ਭਰ ਗਏ ਬਾਈ ਹੋਣੀ ਬਜਰੀ ਸਾਰੇ ਚ, ਉਧਰ ਉੱਪਰ ਵੀ ਭਰ ਗਏ ਤੇ ਇੱਕ ਅਰਥ ਵੀ ਕਰ ਗਏ। ਦੋ ਅਰਥ ਰਹਿੰਦੇ ਨੇ, ਉਹ ਕਰਨਗੇ ਹੁਣ ਜਦ ਫੇਰ ਆਉਣਗੇ। ਤੇ ਦੇਖਦੇ ਆ ਕਦੋਂ ਤੱਕ ਲੱਗਦੇ ਨੇ ਪੈਨਲ।